ਅੱਛਾ, ਛਾਲ ਮਾਰਨੀ ਪੈਣੀ ਆ। ਬੜਾ ਵਫਾਦਾਰ ਲੱਗਦਾ ਆਪਣੇ ਮਾਲਕਾਂ ਦਾ। ਨਾ ਗੱਲ ਸੁਣ, ਹੋਰ ਮਾਲਕਾਂ ਦੀ ਕਿਹੜੀ ਕਿਹੜੀ ਗੱਲ ਮੰਨਦਾ ਓਏ ਤੂੰ?
ਹੋਰ ਮੈਂ ਤੁਹਾਨੂੰ ਗੱਲ ਦੱਸਦਾ, ਮੇਰਾ ਮਾਲਕ ਇੱਕ ਵਾਰੀ ਆਉਂਦਾ ਕਿ ਜਗਤਿਆ ਤੂੰ ਨਾ ਗੱਡੀ ਦੱਬ ਕੇ ਰੱਖਿਆ ਕਰ। ਤਾਂ ਮੈਂ ਦੋ ਚਾਰ ਵਾਰੀ ਸੁਣ ਲਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਪੰਜਾਂ ਸੱਤਾਂ ਦਿਨ ਬਾਅਦ ਫੇਰ ਕਹਿੰਦਾ, ਉਹ ਜਗਤਿਆ ਤੂੰ ਗੱਡੀ ਦੱਬ ਕੇ ਰੱਖਿਆ ਕਰ। ਤੇ ਮੈਂ ਪਰਸੋਂ ਚੌਥ ਪਤਾ ਕੀ ਕੀਤਾ?
ਕੀ?
ਮੈਂ ਪੰਜ ਸੱਤ ਭਈਏ ਮੰਗਵਾਏ ਤੇ ਵੱਡਾ ਸਾਰਾ ਟੋਇਆ ਪਟਾ ਕੇ ਗੱਡੀ ਦੱਬਤੀ। ਉੱਤੇ ਮੈਂ ਖੜ੍ਹ ਕੇ ਫਿਰ ਆਪਣਾ ਕੰਮ ਕਰਨ ਲੱਗ ਪਿਆ। ਮੈਨੂੰ ਸਾਡਾ ਮਾਲਕ ਆ ਕੇ ਕਹਿੰਦਾ, ਜਗਤਿਆ ਤੇਰੀ ਗੱਡੀ ਕਿੱਥੇ ਆ?
ਨਾ ਫਿਰ ਤੂੰ ਕੀ ਕਿਹਾ?
ਮੈਂ ਕਿਹਾ ਜਨਾਬ ਤੁਸੀਂ ਆਪੇ ਤਾਂ ਕਹਿੰਦੇ ਗੱਡੀ ਦੱਬ ਕੇ ਰੱਖਿਆ ਕਰ, ਆਹ ਦੇਖ ਲਓ ਮੈਂ ਟੋਇਆ ਪੱਟ ਕੇ ਤੁਹਾਡੀ ਗੱਡੀ ਦੱਬਤੀ, ਉੱਤੇ ਆਪ ਖੜ੍ਹਾ।
ਉਹ ਮੇਰੀ ਸੁਣ ਗੱਲ, ਤੇਰੀਆਂ ਗੱਲਾਂ ਤੋਂ ਲੱਗਦਾ ਕਿ ਤੂੰ ਕਾਫੀ ਪੁਰਾਣਾ ਡਰਾਈਵਰ ਆ। ਹੁਣ ਤੂੰ ਮੈਨੂੰ ਇਹ ਦੱਸ ਕਿ ਤੂੰ ਗੱਡੀਆਂ ਤੇ ਬਹੁਤ ਚਲਾਈਆਂ, ਪਰ ਇਹ ਦੱਸ ਕਿ ਕਿਹੜੀ ਕਿਹੜੀ ਗੱਡੀ ਚਲਾਈ ਆ?
ਮੈਂ ਜਨਾਬ ਬਸ ਸ਼ਾਨੇ ਪੰਜਾਬ ਨਹੀਂ ਚਲਾਈ ਤੇ ਬਾਕੀ ਸਾਰੀਆਂ ਚਲਾਈਆਂ।
ਅੱਛਾ, ਸ਼ਾਨੇ ਪੰਜਾਬ ਨਹੀਂ ਚਲਾਈ। ਹੁਣ ਮੈਨੂੰ ਇਹ ਦੱਸ ਕਿ ਤੁਹਾਡੀਆਂ ਗੱਡੀਆਂ ਕਿੰਨੀਆਂ ਕੁ ਚੱਲਦੀਆਂ ਆ?
ਗੱਡੀਆਂ ਸਾਡੀਆਂ ਵਾਹਵਾ ਚੱਲਦੀਆਂ, ਮਤਲਬ ਸਵੇਰੇ 5 ਵਜੇ ਤੋਂ ਸ਼ੁਰੂ ਹੁੰਦੀਆਂ ਤੇ ਸ਼ਾਮ ਤੱਕ ਚੱਲੀ ਜਾਂਦੀਆਂ, ਪਤਾ ਨਹੀਂ ਲੱਗਦਾ ਕਿੰਨੀਆਂ ਚੱਲੀ ਜਾਂਦੀਆਂ। ਨੀ ਨਿੱਕੀਏ ਲਾ ਦੇ ਜ਼ੋਰ।
ਉਹ ਮੈਂ ਉਸ ਗੱਲ ਦਾ ਮਤਲਬ ਨਹੀਂ ਕੱਢ ਰਿਹਾ, ਮੇਰੇ ਕਹਿਣ ਦਾ ਮਤਲਬ ਤੈਨੂੰ ਇਹ ਹੈ ਕਿ ਤੇਰੇ ਕੋਲ ਆਪਣੀ ਗੱਡੀ ਹੈਗੀ ਆ ਕਿ ਮਾਲਕਾਂ ਦੀ ਚਲਾਉਣਾ ਈ?
ਹੁਣੇ ਮੈਂ ਮਾਲਕਾਂ ਦੀ ਚਲਾਉਣਾ, ਪਹਿਲਾਂ ਮੇਰੇ ਕੋਲ ਆਪਣੀ ਗੱਡੀ ਹੁੰਦੀ ਸੀ ਤੇ ਜਦੋਂ ਮੇਰੇ ਕੋਲ ਆਪਣੀ ਗੱਡੀ ਹੁੰਦੀ ਸੀ ਤੇ ਉਹਦੀਆਂ ਕਿਸ਼ਤਾਂ ਨਹੀਂ ਤਾਰ ਹੋਈਆਂ, ਹਾਰ ਕੇ ਮੈਂ ਗੱਡੀ ਦਰਿਆ 'ਚ ਤਾਰਤੀ। ਨੀ ਨਿੱਕੀਏ ਲਾ ਦੇ ਜ਼ੋਰ।
ਨਾ ਗੱਡੀਆਂ ਤੂੰ ਰੋਡ ਤੇ ਬੜੀਆਂ ਚਲਾਉਣਾ, ਹੁਣ ਇਹ ਦੱਸ ਕਿ ਜਿਹੜੀ ਗੱਡੀ ਆ ਉਹ ਪੈਟਰੋਲ ਤੇ ਚੱਲਦੀ ਆ ਕਿ ਡੀਜ਼ਲ ਤੇ ਚੱਲਦੀ ਆ?
ਨਾ ਇਹ ਗੱਡੀ ਸਾਡੀ ਡੀਜ਼ਲ 'ਤੇ ਚੱਲਦੀ ਆ, ਨਾ ਪੈਟਰੋਲ 'ਤੇ ਚੱਲਦੀ ਆ, ਨਾ ਨਸ਼ੇ ਪੱਤੇ 'ਤੇ ਚੱਲਦੀ ਆ। ਉਹ ਦੇਖੋ ਜੀ, ਡਰਾਈਵਰ ਦੇ ਅੰਦਰ ਨਸ਼ਾ ਪੱਤਾ ਜਾਊਗਾ ਤੇ ਤਾਂ ਹੀ ਉਹ ਗੱਡੀ ਚਲਾਊਗਾ। ਨੀ ਨਿੱਕੀਏ ਲਾ ਦੇ ਜ਼ੋਰ।
ਨਾਲੇ ਸਾਰੀ ਦਿਹਾੜੀ ਤੁਸੀਂ ਸੜਕਾਂ ਤੇ ਰਹਿੰਦੇ ਹੋ, ਇਹ ਦੱਸ ਕੇ ਜਿਹੜੇ ਸੜਕਾਂ ਦੇ ਸਪੀਡ ਬ੍ਰੇਕਰ ਬਣਾਏ ਹੁੰਦੇ, ਕਾਹਦੇ ਵਾਸਤੇ ਬਣਾਏ ਹੁੰਦੇ ਆ?
ਇਹਨਾਂ ਦਾ ਫਾਇਦਾ ਸਾਨੂੰ ਇਹ ਹੁੰਦਾ ਬ੍ਰੇਕਰਾਂ ਦਾ ਵੀ ਜਦੋਂ ਕਿਤੇ ਸਾਨੂੰ ਨੀਂਦ ਆ ਜਾਂਦੀ ਆ ਨਾ ਤੇ ਗੱਡੀ ਬ੍ਰੇਕਰਾਂ ਦੇ ਉੱਤੇ ਚੜ੍ਹਦੀ ਸਾਡੀ ਅੱਖ ਖੁੱਲ ਜਾਂਦੀ ਆ।
ਨਾ ਸਪੀਡ ਬ੍ਰੇਕਰ ਤੁਹਾਡੀ ਨੀਂਦ ਖੋਲਦੇ ਆ ਤੇ ਕੈਲੰਡਰ ਕਿਉਂ ਰੱਖੇ ਹੁੰਦੇ ਆ?
ਕਰਿੰਡਰ ਵੀ ਇਹੀ ਕੰਮ ਕਰਦੇ ਆ। ਜਿਹੜੇ ਕਰਿੰਡਰ ਆ ਇਹ ਗੱਡੀ ਚਲਾਉਣ ਲਈ ਨਹੀਂ ਰੱਖੇ ਹੁੰਦੇ ਆ, ਜਦੋਂ ਸਾਨੂੰ ਨੀਂਦ ਆ ਜੇ ਕਰਿੰਡਰ ਅਸੀਂ ਆਪਣੇ ਆਪ ਨੂੰ ਜਗਾਉਣ ਲਈ ਰੱਖੇ ਹੁੰਦੇ ਆ।
ਜਨਾਬ ਹੁਣ ਤੁਸੀਂ ਕਰ ਦਿਓ ਚੁੱਪ, ਬੜਾ ਨਰਮੀ ਦੇ ਨਾਲ ਇਹਦੇ ਨਾਲ ਪੇਸ਼ ਆ ਗਿਆ, ਹੁਣ ਮੈਨੂੰ ਆਪਣੇ ਢੰਗ ਨਾਲ ਗੱਲ ਕਰ ਲੈਣ ਦਿਓ। ਉਹ ਮੈਂ ਹੁਣ ਤੈਨੂੰ ਕਰਨ ਲੱਗਾ ਅੰਦਰ।
ਮੈਂ ਕਿਹੜੀ ਗੱਲੋਂ?
ਉਹ ਇਸ ਵਾਸਤੇ ਉਹ ਤੁਸੀਂ ਗੱਡੀਆਂ ਤੇ ਬੜੀਆਂ ਪੁੱਠੀਆਂ ਸਿੱਧੀਆਂ ਗੱਲਾਂ ਲਿਖਾਉਂਦੇ ਹੋ, ਚੱਜ ਦੀਆਂ ਲਿਖਾਇਆ ਕਰੋ।
ਮੈਂ ਤੁਸੀਂ ਦੱਸ ਦਿਓ ਕੀ ਲਿਖਾਇਆ ਕਰੀਏ?
ਜੇ ਤੁਸੀਂ ਗੱਡੀ ਤੇ ਲਿਖਾਉਣਾ ਆ ਤੇ ਤੁਸੀਂ ਗੱਡੀ ਤੇ ਲਿਖਾਓ ਜੱਟ ਬੁਆਏ।
ਆ ਟਰੱਕ ਤੇ ਲਿਖਾ ਲਈਏ ਜੱਟ ਬੁਆਏ, ਵਿੱਚ ਭਾਵੇਂ ਹੁਣ ਭਈਏ ਬਿਠਾਏ ਹੈਂ।
ਉਹ ਚੱਲ ਫੇਰ ਠੀਕ ਆ, ਜੇ ਜੱਟ ਬੁਆਏ ਨਹੀਂ ਲਿਖਾਉਣਾ ਨਾ ਲਿਖਾਓ। ਇੱਕ ਗੱਲ ਤੂੰ ਗੱਡੀ ਤੇ ਆਹ ਲਿਖਾ ਲਿਆ ਕਰ ਕਿ ਟੌਰ ਡਰਾਈਵਰ ਦੀ।
ਮੈਂ ਦੱਸ ਟੌਰ ਡਰਾਈਵਰ ਦੀ, ਉਹ 10-10 ਦਿਨ ਡਰਾਈਵਰ ਨਹਾਉਂਦੇ ਨਹੀਂ ਹੈ, ਕਈ ਵਾਰ ਸਾਨੂੰ ਮੂੰਹ ਵੀ ਨਹੀਂ ਧੋਣਾ ਪੈਂਦਾ ਤੇ ਗੇੜਾ ਲੈ ਕੇ ਜਾਣਾ ਪੈਂਦਾ, ਕਿਵੇਂ ਲਿਖਾ ਲਈਏ ਟੌਰ ਡਰਾਈਵਰ ਦੀ?
ਉਹ ਚੱਲ ਜੇ ਆਪਣੀ ਤਾਰੀਫ ਤੂੰ ਨਹੀਂ ਕਰ ਸਕਦਾ ਨਾ ਕਰ, ਘੱਟੋ ਘੱਟ ਗੱਡੀ ਬਾਰੇ ਸੋਚਿਆ ਕਰ। ਉਹ ਗੱਡੀ ਸ਼ਿੰਗਾਰ ਕੇ ਉੱਤੇ ਲਿਖਾ ਦੇ ਭਾਗਾਂ ਭਰੀ।
ਲੈ ਦੱਸੋ, ਅਸੀਂ ਗੱਡੀ ਤੇ ਕਿਵੇਂ ਲਿਖਾ ਲਈਏ ਭਾਗਾਂ ਭਰੀ ਹੈ? ਮੋਹਰੇ ਲਿਖਾ ਲਈਏ ਭਾਗਾਂ ਭਰੀ ਤੇ ਪਿੱਛੋਂ ਹੋਵੇ ਕੂੜੇ ਨਾ ਭਰੀ।
ਉਹ ਮੇਰੀ ਸੁਣ ਗੱਲ, ਫਿਰ ਤੂੰ ਚੁੱਪ ਆਰਾਮ ਨਾਲ ਲਾਡਲੀ ਲਿਖਾ ਲੈ।
ਨਾ ਦੱਸੋ ਅਸੀਂ ਕਿਵੇਂ ਲਿਖਾ ਲਈਏ ਗੱਡੀ ਪਿੱਛੇ ਲਾਡਲੀ ਹੈ? ਆਹ ਡਰਾਈਵਰ ਸਾਡੇ ਲਿਖਾ ਲੈਂਦੇ ਆ ਗੱਡੀ ਪਿੱਛੇ ਲਾਡਲੀ ਤੇ 3 ਟਨ ਮਾਲ ਲਾ ਲੈਂਦੇ ਆ, ਲਾਡਲੀ ਉੱਥੇ ਚੀਕਾਂ ਮਾਰਨ ਦੀ ਹੁੰਦੀ ਆ।
ਓਹੋ, ਲਾਡਲੀ ਤੂੰ ਨਹੀਂ ਲਿਖਾਣਾ, ਭਾਗਾ ਭਰੀ ਤੂੰ ਨਹੀਂ ਲਿਖਾਣਾ, ਟੌਰ ਡਰਾਈਵਰ ਦੀ ਤੂੰ ਨਹੀਂ ਲਿਖਾਣਾ। ਚੱਲ ਫੇ ਇੱਕ ਗੱਲ ਪੁਲਿਸ ਦੀ ਮੰਨ ਕੇ ਬੰਦਿਆਂ ਵਾਂਗਰ ਇਹ ਗੱਲ ਟਰੱਕ ਤੇ ਲਿਖਾਣਾ ਕਿ ਸਦਾ ਸੁਹਾਗਣ ਰਵੇ।
ਕਿਹੜੀ? ਮੈਂ ਦੱਸੋ ਵੀ ਇਹ ਸਾਡੀ ਗੱਡੀ ਹੈ ਕਿ ਸਾਡੀ ਘਰ ਵਾਲੀ? ਅਸੀਂ ਲਿਖਾ ਲਈਏ ਸਦਾ ਸੁਹਾਗਣ ਰੇ ਨੀ ਨਿੱਕੀਏ ਲਾ ਦੇ ਯੋਰ।
ਓਏ ਗੱਲ ਸੁਣ ਓਏ, ਤੂੰ ਕੋਈ ਵੀ ਗੱਲ ਨਹੀਂ ਮੰਨਣ ਡਿਆ, ਥਾਣੇ ਵਿੱਚ ਆਇਆ ਇਹ ਤਾਂ ਵੱਡਿਆਂ ਵੱਡਿਆਂ ਗੱਲ ਮਨਾ ਲਈਏ। ਜਨਾਬ, ਇਹਦੇ ਕੋਲ ਮੈਂ ਹੁਣੇ ਗੱਲ ਪੁੱਛਦਾ। ਉਹ ਹਾਂ ਬਈ, ਉਹ ਤੂੰ ਇਹਨੂੰ ਫੜ ਕੇ ਲਿਆਇਆ, ਗੱਡੀ ਦੇ ਕਾਗਜ਼ ਕਿੱਥੇ ਆ?
ਉਹ ਜਨਾਬ, ਮੈਂ ਇਹਦੀ ਵੀ ਤਲਾਸ਼ੀ ਲਈ ਆ ਤੇ ਸਾਰੀ ਗੱਡੀ ਦੀ ਵੀ ਤਲਾਸ਼ੀ ਲਈ ਆ, ਮੈਨੂੰ ਤਾਂ ਕਿਤੋਂ ਵੀ ਕਾਗਜ਼ ਨਹੀਂ ਲੱਭੇ ਹੈਗੇ।
ਅੱਛਾ ਜਨਾਬ, ਮੈਨੂੰ ਲੱਗਦਾ ਗੱਡੀ ਚੋਰੀ ਦੀ ਆ। ਇੱਕ ਮਿੰਟ, ਮੈਂ ਕੋ ਪੁੱਛਦਾ। ਉਹ ਤੂੰ ਗੱਡੀ ਕਿੱਥੋਂ ਲਈ ਆ ਓਏ?
ਉਹ ਗੱਡੀਆਂ ਅਸੀਂ ਥੋੜੀ ਲੈਂਦੇ ਆ, ਗੱਡੀਆਂ ਸਾਡੇ ਮਾਲਕ ਲੈਂਦੇ ਆ, ਡੀਲਰਾਂ ਤੋਂ ਲੈਂਦੇ ਆ।
ਡੀਲਰ ਤੋਂ ਲਈ ਆ? ਕਿਤੋਂ? ਪ੍ਰਾਪਰਟੀ ਡੀਲਰ ਤੋਂ ਲਈ ਆ?
ਉਹ ਜਨਾਬ, ਉਹਨਾਂ ਨੇ ਗੱਡੀ ਲਈ ਆ, ਪਲਾਟ ਥੋੜੀ ਲਿਆ। ਮੈਨੂੰ ਗੱਲ ਕਰ ਲੈਣ ਦਿਓ।
ਉਹ ਤੁਸੀਂ ਬੜੀ ਗੱਲ ਆ, ਡੀਲਰ ਨੂੰ ਇੱਥੇ ਸੱਦ ਕੇ ਪੁੱਛ ਲਓ, ਸਾਨੂੰ ਕੀ ਪਤਾ, ਅਸੀਂ ਤੇ ਵਰਕਰ ਬੰਦੇ ਆ।
ਉਹ ਗੱਲ ਸੁਣ ਓਏ, ਇਹਦੇ ਨਾਲ ਜਾ ਤੇ ਉਸ ਡੀਲਰ ਕੋਲ ਜਾ ਜਿਹਦੇ ਕੋਲ ਇਹਨੇ ਗੱਡੀ ਲਈ ਆ। ਇਹਨੂੰ ਛੱਡਿਆ ਹੀ ਤਾਂ ਡੀਲਰ ਨੂੰ ਲੈ ਕੇ ਆਈ, ਉਹਦੀ ਖਬਰ ਜਿਹੜਾ ਕੋ ਮੈਂ ਲੈਣਾ।
ਅੱਗੇ ਨਸ਼ਾ ਪਤਾ ਟੁੱਟਾ ਸਾਡਾ। ਚੱਲ ਭਰਾ, ਕਿੱਥੇ ਪੰਗੇ ਪਾਣ ਦੇ ਹੈ, ਮੁਲਾਜ਼ਮ ਫੜ ਕੇ ਸਾਨੂੰ ਐਵੇਂ।